ਸਤਿਕਾਰਯੋਗ ਹਲਕਾ ਬਲਾਚੌਰ ਦੇ ਨਿਵਾਸੀਓ, ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਕੁਝ ਦਿਲ ਦੀਆਂ ਗੱਲਾਂ ਤੁਹਾਡੇ ਨਾਲ ਕਰਨਾ ਚਾਹੁੰਦਾ, ਬੇਨਤੀ ਕਰਨੀ ਚਾਹੁੰਦਾ ਕਿ ਅੱਜ ਪੰਜਾਬ ਦੇ ਜੋ ਹਾਲਾਤ ਆ ਚਿੰਤਾ ਵਾਲੇ, ਉਹਨਾਂ ਦੀ ਜੇ ਗੱਲ ਕਰੀਏ ਤਾਂ ਬਲਾਚੌਰ ਹਲਕੇ ਦੀ ਜੇ ਖਾਸ ਕਰਕੇ ਮੈਂ ਗੱਲ ਕਰਨੀ ਚਾਹੁੰਦਾ ਕਿ ਜੇ ਪੰਜਾਬ ਨੂੰ ਬਚਾਉਣਾ ਆ, ਬਲਾਚੌਰ ਨੂੰ ਬਚਾਉਣਾ ਆ, ਤਾਂ ਉਹਦੇ ਵਾਸਤੇ ਸਾਨੂੰ ਕੁਛ ਨਾ ਕੁਛ ਕਰਨਾ ਪਊਗਾ। ਤੇ ਉਸੇ ਲੜੀ ਦੇ ਦੌਰਾਨ ਅਸੀਂ ਸਾਰੇ ਸਾਥੀਆਂ ਨੇ, ਨੌਜਵਾਨ ਸਾਥੀਆਂ ਨੇ, ਹਲਕਾ ਨਿਵਾਸੀਆਂ ਨੇ ਅਸੀਂ ਇੱਕ ਪ੍ਰਣ ਕੀਤਾ। ਪ੍ਰਣ ਕੀਤਾ ਕਿ ਅਸੀਂ ਆਪਣੇ ਲੋਕਾਂ ਨੂੰ ਕਿਵੇਂ ਬਚਾਉਣਾ ਆ। ਬਲਾਚੌਰ ਹਲਕੇ ਦੇ ਜਿਹੜੇ ਲੋਕ ਦਿਲ ਦੇ ਵਿੱਚ ਇੱਕ ਦਰਦ ਲੈ ਕੇ ਬੈਠੇ ਆ, ਜਿਹੜੇ ਕਿ ਬੋਲ ਕੇ ਨਹੀਂ ਦੱਸ ਸਕਦੇ, ਉਹ ਇੰਨੇ ਕੁ ਮਜਬੂਰ ਹੋ ਗਏ ਆ ਕਿ ਜਿਹਦਾ ਅਸੀਂ ਬਿਆਨ ਨਹੀਂ ਕਰ ਸਕਦੇ। ਕਿਉਂਕਿ ਪਿਛਲੇ ਸਮੇਂ ਦੇ ਦੌਰਾਨ ਜੇ ਗੱਲ ਕਰੀਏ ਕਾਂਗਰਸ ਸਰਕਾਰ ਦੀ, ਤਾਂ ਉਹ ਜਿਹੜਾ ਟਾਈਮ ਸੀ ਤੁਹਾਨੂੰ ਸਾਰਿਆਂ ਨੂੰ ਹੀ ਯਾਦ ਹੋਣਾ, ਕਿਉਂਕਿ ਉਸ ਟਾਈਮ ਵੀ ਜੋ ਲੁੱਟ ਖਸੁੱਟ, ਜੋ ਬੇਰੁਜ਼ਗਾਰੀ, ਜੋ ਕਿਸਾਨੀ ਦੇ ਪ੍ਰਤੀ, ਨੌਜਵਾਨਾਂ ਦੇ ਪ੍ਰਤੀ, ਤੁਸੀਂ ਦੇਖਿਆ ਹੋਣਾ ਕਿ ਉਸ ਟਾਈਮ ਵੀ ਲੋਕ ਬਹੁਤ ਜ਼ਿਆਦਾ ਚਿੰਤਾ ਦੇ ਵਿੱਚ ਸੀ। ਉਸ ਜਿਹੜਾ ਰਾਜ ਨੂੰ ਬਦਲਣ ਵਾਸਤੇ ਸਾਰੇ ਪੰਜਾਬ ਦੇ ਵਿੱਚ ਨੌਜਵਾਨਾਂ ਨੇ, ਖਾਸ ਕਰਕੇ ਮੈਂ ਬਲਾਚੌਰ ਹਲਕੇ ਦੀ ਗੱਲ ਕਰਾਂ, ਉਸ ਨੂੰ ਬਦਲਣ ਦੇ ਵਿੱਚ ਨੌਜਵਾਨਾਂ ਨੇ ਦਿਨ ਰਾਤ ਇੱਕ ਕਰਕੇ, ਮਿਹਨਤ ਕਰਕੇ ਇੱਕ ਸਰਕਾਰ ਨੂੰ ਚੁਣਿਆ ਸੀ ਕਿ ਸ਼ਾਇਦ ਸਾਡਾ ਭਲਾ ਹੋ ਸਕੇ। ਪਰ ਤੁਸੀਂ ਦੇਖਿਆ ਹੋਣਾ ਕਿ ਮੈਂ ਔਰ ਮੇਰੇ ਸਾਥੀਆਂ ਨੇ, ਸਾਡੇ ਬਜ਼ੁਰਗਾਂ ਨੇ, ਨੌਜਵਾਨ ਸਾਥੀਆਂ ਨੇ, ਭੈਣਾਂ ਨੇ, ਬੀਬੀਆਂ ਨੇ ਉਹਨਾਂ ਨੂੰ ਜਿਤਾਉਣ ਵਾਸਤੇ ਕੋਈ ਕਸਰ ਨਹੀਂ ਛੱਡੀ। ਦਿਨ ਰਾਤ ਇੱਕ ਕੀਤਾ, ਦਿਨ ਰਾਤ ਇੱਕ ਕੀਤਾ। ਔਰ ਕਰਨ ਤੋਂ ਬਾਅਦ, ਬਾਅਦ ਦੇ ਵਿੱਚ 3 ਮਹੀਨੇ ਹੀ ਲੰਘੇ ਸੀ ਕਿ ਬਾਅਦ ਦੇ ਵਿੱਚ ਦੇਖਿਆ ਕਿ ਸਾਡੇ ਨਾਲ ਜੋ ਅਸੀਂ ਵਾਅਦੇ ਕੀਤੇ ਸੀ ਲੋਕਾਂ ਨਾਲ, ਜੋ ਗੱਲਾਂ ਕੀਤੀਆਂ ਸੀ, ਜੋ ਮਨ ਦੇ ਵਿੱਚ ਚਾਅ ਸੀਗੇ ਕਿ ਬਲਾਚੌਰ ਹਲਕੇ ਦੇ ਵਿੱਚ ਆਹ ਆਹ ਜਿਹੜੇ ਪ੍ਰੋਜੈਕਟ ਹੈ ਉਹ ਲੈ ਕੇ ਆਵਾਂਗੇ, ਨੌਜਵਾਨਾਂ ਨੂੰ ਰੁਜ਼ਗਾਰ ਦੇ ਲਈ ਅਸੀਂ ਕੁਛ ਨਾ ਕੁਛ ਜ਼ਰੂਰ ਕਰਾਂਗੇ ਔਰ ਇਲਾਕੇ ਨੂੰ ਉੱਪਰ ਚੱਕਣ ਵਾਸਤੇ ਪਾਣੀ ਦੇ ਪ੍ਰਤੀ, ਨਹਿਰਾਂ ਦੇ ਪ੍ਰਤੀ, ਹੋਰ ਕਈ ਜਿਹੜੇ ਪ੍ਰੋਜੈਕਟ ਸੋਚੇ ਹੋਏ ਸੀਗੇ, ਪਰ ਜਦੋਂ ਸਾਡੀ ਕੋਈ ਸੁਣਾਈ ਨਹੀਂ ਹੋਈ, ਸਾਨੂੰ ਕਿਸੇ ਨੇ ਪੁੱਛਿਆ ਹੀ ਨਹੀਂ, ਅਸੀਂ ਬਹੁਤ ਜ਼ਿਆਦਾ ਮਨ ਨੂੰ ਪਰੇਸ਼ਾਨ ਸਮਝਿਆ ਔਰ ਆਪਣੇ ਨੌਜਵਾਨ ਸਾਥੀਆਂ ਦੇ, ਜਿਨ੍ਹਾਂ ਨੇ ਸਾਰਿਆਂ ਨੇ ਇਲੈਕਸ਼ਨ ਦੀ ਜਿਹੜੀ ਪੂਰੀ ਕਮਾਂਡ ਸਾਂਭੀ ਸੀ, ਉਹਨਾਂ ਦੇ ਉੱਤੇ ਹੀ ਪਰਚੇ ਹੋਣ ਲੱਗੇ, ਉਹਨਾਂ ਤੇ ਹੀ ਤਸ਼ੱਦਦਾਂ ਹੋਣ ਲੱਗੀਆਂ। ਫਿਰ ਅੱਜ ਕਈ ਵਾਰ ਮੈਂ ਸੋਚਦਾ, ਇਕੱਲਾ ਬੈਠ ਕੇ ਸੋਚਿਆ, ਮਨ 'ਚ ਇੰਨਾ ਪਛਤਾਵਾ ਹੋਇਆ ਕਿ ਜਿਨ੍ਹਾਂ ਲੋਕਾਂ ਨੂੰ ਨਾਲ ਲੈ ਕੇ ਤੁਰੇ ਸੀ, ਜਿਹੜੀਆਂ ਮੇਰੀਆਂ ਭੈਣਾਂ, ਬੀਬੀਆਂ, ਨੌਜਵਾਨ ਸਾਥੀ, ਜੇ ਮੈਂ ਉਹਨਾਂ ਦੇ ਪੈਰ ਜਿੰਨੀ ਵਾਰ ਮਰਜ਼ੀ ਧੋ ਧੋ ਕੇ ਪੀ ਲਾਂ ਤਾਂ ਮੈਂ ਉਹਨਾਂ ਦਾ ਕਰਜ਼ਾ ਨਹੀਂ ਉਤਾਰ ਸਕਦਾ, ਕਿਉਂਕਿ ਉਹਨਾਂ ਲੋਕਾਂ ਨੇ ਕੋਈ ਕਸਰ ਨਹੀਂ ਛੱਡੀ, ਚਾਹੇ ਕੋਈ ਕਾਟਨ ਵਾਲੇ ਸੀ, ਚਾਹੇ ਕੋਈ ਸ਼ੈਲਰ ਲੈਣ ਵਾਲੇ ਸੀ ਮੇਰੇ ਭਰਾ, ਚਾਹੇ ਨੌਜਵਾਨ ਸਾਥੀ, ਚਾਹੇ ਕਿਸਾਨ ਸਾਥੀ, ਚਾਹੇ ਵਪਾਰ ਮੰਡਲ ਵਾਲੇ ਸਾਥੀ, ਚਾਹੇ ਸਾਡੇ ਜ਼ਿਮੀਂਦਾਰ ਭਰਾ, ਉਹਨਾਂ ਨੇ ਬਹੁਤ ਆਸਾਂ ਲਾਈਆਂ ਸੀ ਔਰ ਉਹਨਾਂ ਨੇ ਬਹੁਤ ਮਿਹਨਤ ਕਰਕੇ ਸਰਕਾਰ ਨੂੰ ਲੈ ਕੇ ਆਏ, ਪਰ ਉਹਦਾ ਨਤੀਜਾ ਕੀ ਨਿਕਲਿਆ ਤੁਸੀਂ ਸਾਰੇ ਜਾਣਦੇ ਹੋ। ਸੋ ਅੱਜ ਦੇਖਦੇ ਹੋਏ ਅੱਜ ਦੇ ਹਾਲਾਤਾਂ ਨੂੰ ਅਸੀਂ ਇਹ ਪ੍ਰਣ ਕੀਤਾ ਆ ਕਿ ਅਸੀਂ ਹੁਣ ਬਲਾਚੌਰ ਤੇ ਜੋ ਕੁਝ ਹੋ ਲਿਆ, ਅਸੀਂ ਬਲਾਚੌਰ ਨੂੰ ਹੁਣ ਬਦਲਣ ਲਈ ਸੋਚਦੇ ਹਾਂ, ਸਾਡੇ ਨੌਜਵਾਨ ਸਾਥੀ, ਸਾਡਾ ਸਾਰਾ ਹੀ ਹਲਕਾ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਅੱਜ ਇੱਕ ਬੇਨਤੀ ਕਰਨੀ ਚਾਹੁੰਦਾ, ਤੁਹਾਨੂੰ ਅਪੀਲ ਕਰਨੀ ਚਾਹੁੰਦਾ ਕਿ ਅਸੀਂ ਆਉਣ ਵਾਲੀ 29 ਤਰੀਕ ਨੂੰ ਜੇ ਕੋਈ ਪੰਜਾਬ ਨੂੰ ਅੱਜ ਬਚਾ ਸਕਦਾ ਆ ਤਾਂ ਸਾਡੇ ਜਥੇਦਾਰ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਔਰ ਜੋ ਉਹਨਾਂ ਨੇ ਪੰਜ ਮੈਂਬਰੀ ਕਮੇਟੀ ਬਣਾਈ ਹੈ, ਉਹ ਪ੍ਰਧਾਨ ਚੁਣੇ ਗਏ ਹੈ। ਇੱਦਾਂ ਦਾ ਪ੍ਰਧਾਨ ਪਹਿਲਾ ਪ੍ਰਧਾਨ ਹੋਊਗਾ ਪੂਰੇ ਦੁਨੀਆ ਦੇ ਵਿੱਚ, ਜਿਨ੍ਹਾਂ ਨੇ ਆਖਿਆ ਕਿ ਮੈਂ ਕੋਈ MLA ਨਹੀਂ ਬਣਨਾ, ਕੋਈ MP ਨਹੀਂ ਬਣਨਾ, ਕੋਈ CM ਨਹੀਂ ਬਣਨਾ, ਉਹ ਸਿਰਫ ਸੇਵਾ ਕਰਨੀ ਚਾਹੁੰਦੇ ਹੈ। ਸੋ ਮੈਂ ਸਾਰੇ ਹਲਕਾ ਨਿਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਉਣ ਵਾਲੀ 29 ਤਰੀਕ ਨੂੰ ਟਾਈਮ 1 ਵਜੇ KB palace, Bhaddi road, Balachaur ਵਿਖੇ ਸਾਰੇ ਜ਼ਰੂਰ ਪਹੁੰਚੋ। ਜਿੰਨੇ ਵੀ ਮੇਰੀਆਂ ਮਾਤਾਵਾਂ, ਭੈਣਾਂ, ਨੌਜਵਾਨ ਸਾਥੀ, ਬਜ਼ੁਰਗ, ਇੱਕ ਮੌਕਾ ਜ਼ਰੂਰ ਦਿਓ, ਉਹਨਾਂ ਨੂੰ ਸੁਣਨ ਵਾਸਤੇ ਆਓ। ਆਪਾਂ ਪੰਜਾਬ ਨੂੰ ਬਚਾਉਣਾ ਆ, ਪੰਜਾਬ ਨੂੰ ਬਦਲਣਾ ਆ, ਬਲਾਚੌਰ ਹਲਕੇ ਨੂੰ ਬਦਲਣਾ ਆ। ਸੋ ਮੇਰੀ ਤੁਹਾਡੇ ਸਾਰਿਆਂ ਅੱਗੇ, ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ 29 ਤਰੀਕ ਨੂੰ ਇੱਕ ਵਾਰ ਜ਼ਰੂਰ ਪਹੁੰਚੋ, ਉਹਨਾਂ ਦੇ ਵਿਚਾਰ ਸੁਣੀਏ ਔਰ ਆਪਾਂ ਪੰਜਾਬ ਨੂੰ ਕਿਸ ਤਰ੍ਹਾਂ ਬਚਾਉਣਾ, ਹਲਕੇ ਨੂੰ ਕਿਸ ਤਰ੍ਹਾਂ ਬਚਾਉਣਾ, ਨੌਜਵਾਨੀ ਨੂੰ ਕਿਸ ਤਰ੍ਹਾਂ ਬਚਾਉਣਾ, ਕਿਸਾਨੀ ਨੂੰ ਕਿਸ ਤਰ੍ਹਾਂ ਬਚਾਉਣਾ, ਉਹਦੇ ਵਾਸਤੇ 1 ਵਜੇ ਤੁਸੀਂ ਸਾਰੇ ਉੱਥੇ ਜ਼ਰੂਰ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।